ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਦੀ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਆਪਣੀ ਪੋਟਲੀ ਨੂੰ ਟਟੋਲੋ। ਦੋ ਆਦਮੀ ਅਲੱਗ-ਅਲੱਗ ਦਿਸ਼ਾਵਾਂ ਚੋਂ ਸਫ਼ਰ ਤੇ ਨਿਕਲੇ। ਦੋਵਾਂ ਦੀ ਮੁਲਾਕਾਤ ਹੋਈ। ਸਬੱਬ ਨਾਲ ਦੋਵਾਂ ਦੀ ਮੰਜ਼ਿਲ ਇੱਕੋ ਹੀ ਸੀ ਤਾਂ ਦੋਵੇਂ ਇਕੱਠੇ ਮੰਜ਼ਿਲ ਵੱਲ ਤੁਰ ਪਏ। 7 ਦਿਨਾਂ ਬਾਅਦ ਜਦੋਂ ਦੋਹਾਂ ਦੇ ਵੱਖ ਹੋਣ ਦਾ ਸਮਾਂ ਆਇਆ ਤਾਂ ਇੱਕ ਨੇ ਕਿਹਾ, ਭਾਈ ਸਾਹਿਬ, ਅਸੀਂ ਇੱਕ ਹਫ਼ਤੇ ਤੱਕ ਇਕੱਠੇ ਰਹੇ, ਕੀ ਤੁਸੀਂ ਮੈਨੂੰ ਪਛਾਣਿਆ? ਦੂਜੇ ਨੇ ਕਿਹਾ, ਨਹੀਂ, ਮੈਂ ਤਾਂ ਨਹੀਂ ਪਛਾਣਿਆ। ਪਹਿਲੇ ਯਾਤਰੀ ਨੇ ਕਿਹਾ, ਸ਼੍ਰੀਮਾਨ, ਮੈਂ ਇੱਕ ਨਾਮੀ ਠੱਗ ਹਾਂ, ਪਰ ਤੁਸੀਂ ਤਾਂ ਮਹਾ ਠੱਗ ਹੋ, ਤੁਸੀਂ ਤਾਂ ਮੇਰੇ ਵੀ ਗੁਰੂ ਨਿਕਲੇ। ਦੂਜੇ ਯਾਤਰੀ ਨੇ ਕਿਹਾ, ਕਿਵੇਂ? ਪਹਿਲਾ ਯਾਤਰੀ, ਕੁਝ ਮਿਲਣ ਦੀ ਆਸ ਵਿੱਚ ਮੈਂ 7 ਦਿਨ ਲਗਾਤਾਰ ਤੁਹਾਡੀ ਤਲਾਸ਼ੀ ਲਈ, ਪਰ ਮੈਨੂੰ ਕੁਝ ਨਹੀਂ ਮਿਲਿਆ। ਇੰਨਾ ਸਮਾਂ ਇਕੱਠੇ ਰਹਿਣ ਤੋਂ ਬਾਅਦ ਮੈਨੂੰ ਇਹ ਪਤਾ ਹੈ ਕਿ ਤੁਸੀਂ ਬਹੁਤ ਅਮੀਰ ਵਿਅਕਤੀ ਹੋ ਤੇ ਇੰਨੇ ਵੱਡੇ ਸਫ਼ਰ ਤੇ ਨਿਕਲੇ ਹੋ, ਤਾਂ ਇਹ ਕਿਵੇਂ ਹੋ ਸਕਦਾ ਕਿ ਤੁਹਾਡੇ ਕੋਲ ਕੁਝ ਵੀ ਨਾ ਹੋਵੇ? ਤੁਸੀਂ ਬਿਲਕੁਲ ਖਾਲੀ ਹੱਥ ਕਿਵੇਂ ਹੋ ਸਕਦੇ ਹੋ? ਦੂਜਾ ਯਾਤਰੀ, ਮੇਰੇ ਕੋਲ ਇੱਕ ਬਹੁਤ ਕੀਮਤੀ ਹੀਰਾ ਹੈ ਤੇ ਕੁਝ ਚਾਂਦੀ ਦੇ ਸਿੱਕੇ ਹਨ। ਪਹਿਲਾ ਯਾਤਰੀ ਬੋਲਿਆ, ਤਾਂ ਫਿਰ ਇੰਨੀ ਕੋਸ਼ਿਸ਼ ਦੇ ਬਾਵਜੂਦ ਉਹ ਮੈਨੂੰ ਕਿਉਂ ਨਹੀਂ ਮਿਲੇ? ਦੂਸਰਾ ਯਾਤਰੀ, ਮੈਂ ਜਦੋਂ ਵੀ ਬਾਹਰ ਜਾਂਦਾ ਹਾਂ, ਉਹ ਹੀਰਾ ਤੇ ਸਿੱਕੇ ਤੁਹਾਡੀ ਪੋਟਲੀ ਵਿੱਚ ਰੱਖ ਦਿੰਦਾ ਸੀ ਤੇ ਤੁਸੀਂ 7 ਦਿਨ ਤੱਕ ਮੇਰਾ ਝੋਲਾ ਟਟੋਲਦੇ ਰਹੇ। ਆਪਣੀ ਪੋਟਲੀ ਨੂੰ ਸੰਭਾਲਣ ਦੀ ਲੋੜ ਹੀ ਮਹਿਸੂਸ ਨਹੀਂ ਕੀਤੀ, ਉਸ ਦੀ ਫਿਕਰ ਹੀ ਨਹੀਂ ਕੀਤੀ, ਜਿੱਥੇ ਪਈ ਸੀ ਪਈ ਰਹੀ, ਤਾਂ ਫਿਰ ਤੁਹਾਨੂੰ ਕੁਝ ਕਿੱਥੋਂ ਮਿਲਦਾ? ਅਜਿਹਾ ਹੀ ਪਰਮਾਤਮਾ ਨਿਤ ਨਵੀਆਂ ਖੁਸ਼ੀਆਂ ਸਾਡੀ ਝੋਲੀ ਵਿੱਚ ਪਾਉਂਦਾ ਹੈ, ਪਰ ਸਾਡੇ ਕੋਲ ਆਪਣੀ ਝੋਲੀ ਨੂੰ ਦੇਖਣ ਦਾ ਸਮਾਂ ਹੀ ਨਹੀਂ ਹੈ। ਇਹ ਸਭ ਦੀ ਮੂਲਭੂਤ ਸਮੱਸਿਆ ਹੈ। ਜਿਸ ਦਿਨ ਤੋਂ ਇਨਸਾਨ ਦੂਜਿਆਂ ਦੀ ਤਾਕ ਝਾਕ ਬੰਦ ਕਰ ਦੇਵੇਗਾ, ਉਸੇ ਦਿਨ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ। ਆਪਣੀ ਪੋਟਲੀ ਨੂੰ ਟਟੋਲੋ। ਜੀਵਨ ਦਾ ਸਭ ਤੋਂ ਗੂੜ੍ਹ ਮੰਤਰ ਹੈ ਆਪਣੇ ਆਪ ਨੂੰ ਖੋਜਣਾ, ਆਪਣੇ ਆਪ ਨੂੰ ਟਟੋਲਣਾ ਅਤੇ ਜੀਵਨ ਦੇ ਰਸਤੇ ਤੇ ਅੱਗੇ ਵਧੋ। ਸਫਲਤਾਵਾਂ ਤੁਹਾਡੀ ਉਡੀਕ ਵਿੱਚ ਹਨ।